ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੈਟਰ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲਵਪ੍ਰੀਤ ਸਿੰਘ ਲੱਭੀ, ਪ੍ਰਧਾਨ ਦਲਿਤ ਮਹਾ ਪੰਚਾਇਤ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਪਹਿਲਾਂ ਤਾਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਹੋ, ਤੁਹਾਡਾ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖਣ ਦਾ ਜਿਹੜਾ ਮਸਲਾ ਹੈਗਾ, ਸਾਡੀ ਦਲਿਤ ਮਹਾ ਪੰਚਾਇਤ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ। ਇਹ ਪ੍ਰੈਸ ਕਾਨਫਰੰਸ ਰੱਖਣ ਦਾ ਜਿਹੜਾ ਸਾਡਾ ਮਕਸਦ ਆ, ਇਹ ਫਰੀਦਕੋਟ ਲੋਕ ਸਭਾ ਦੇ ਜਿਹੜੇ ਇਲੈਕਸ਼ਨਾਂ ਨੂੰ ਲੈ ਕੇ ਆ, ਜਿਹੜੇ ਦਿਨੋਂ ਦਿਨ ਜਿਹੜਾ ਫਰੀਦਕੋਟ ਦੀ ਜਿਹੜੀ ਸੀਟ ਆ, ਇਹਦਾ ਜਿਹੜਾ ਮਾਹੌਲ ਗਰਮ ਹੋ ਰਿਹਾ ਗਾ। ਆਮ ਆਦਮੀ ਪਾਰਟੀ ਨੇ ਜਾਂ ਭਾਰਤੀ ਜਨਤਾ ਪਾਰਟੀ ਨੇ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਹੋਏ ਆ। ਦੇਖੋ, ਕਿੰਨੀ ਸ਼ਰਮ ਵਾਲੀ ਗੱਲ ਆ, ਜੋ ਸਾਡੇ ਕਿਸਾਨ ਭਰਾ ਦਿੱਲੀ ਦੀਆਂ ਸੜਕਾਂ ਉੱਤੇ ਬੈਠੇ ਸੀਗੇ, ਦਿੱਲੀ ਦੇ ਲੋਕਾਂ ਨੇ ਉਹਨਾਂ ਦੇ ਨਾਲ ਅਤਿਆਚਾਰ ਕੀਤਾ, ਤਾਂ ਅੱਜ ਦਿੱਲੀ ਦੇ ਲੋਕ ਸਾਡੇ ਵਿੱਚ ਆ ਕੇ ਸਾਡੀ ਜਿਹੜੀ ਸੀਟ ਤੇ ਲੜ ਰਹੇ ਆ। ਇਹੋ ਜਿਹੇ ਬੰਦੇ ਫਰੀਦਕੋਟ ਤੇ ਖੜੇ ਕਰ ਰਹੇ ਆ। ਫਰੀਦਕੋਟ ਸੀਟ ਤੇ ਆਮ ਆਦਮੀ ਪਾਰਟੀ ਨੇ ਜਿਵੇਂ ਕਰਮਜੀਤ ਅਨਮੋਲ ਨੂੰ ਖੜਾ ਕੀਤਾ, ਇਹੋ ਜਿਹੇ ਬੰਦੇ ਉਹ ਖੜੇ ਕਰ ਰਹੇ ਆ ਜਿਹੜੇ ਲੋਕਾਂ ਦੇ ਵਿੱਚ ਕਦੇ ਵਿਚਰੇ ਨਹੀਂ, ਜਿਨ੍ਹਾਂ ਨੇ ਕਦੇ ਲੋਕਾਂ ਵਾਸਤੇ ਕਦੇ ਕੁਝ ਕੀਤਾ ਹੀ ਨਹੀਂਗਾ। ਇਹੋ ਜਿਹੇ ਲੋਕਾਂ ਨੂੰ ਲੋਕ ਪਸੰਦ ਨਹੀਂ ਕਰਨਗੇ। ਕਿ ਆਮ ਆਦਮੀ ਪਾਰਟੀ ਦੇ ਕੋਲੇ ਫਰੀਦਕੋਟ ਹਲਕੇ ਦੇ ਵਿੱਚ ਕੋਈ ਬੰਦਾ ਹੀ ਹੈ ਨਹੀਂ ਸੀਗਾ, ਜਾਂ ਭਾਰਤੀ ਜਨਤਾ ਪਾਰਟੀ ਕੋਲੇ ਫਰੀਦਕੋਟ ਹਲਕੇ ਦੇ ਵਿੱਚ ਕੋਈ ਬੰਦਾ ਹੀ ਹੈ ਨਹੀਂ ਸੀਗਾ? ਦੇਖੋ, ਜੇ ਕੋਈ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਿਹਾ ਹੈਗਾ, ਪਾਊਗਾ ਐਤਕੀ, ਤਾਂ ਮੈਂ ਉਹਨੂੰ ਇਹ ਸਮਝਦਾ ਕਿ ਉਹ ਬੇਵਕੂਫ ਆ, ਜਿਹੜਾ ਬੰਦਾ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਊਗਾ। ਜਿਹੜੀ ਪਾਰਟੀ ਸਾਡੇ ਕਿਸਾਨਾਂ ਦੇ ਪੁੱਤ ਮਰਵਾ ਰਹੀ ਆ, ਜਿਹੜੇ ਪਾਰਟੀ ਸਾਡੇ ਘਰ ਉਜਾੜ ਰਹੀ ਆ, ਜੇ ਅਸੀਂ ਉਹਨਾਂ ਨੂੰ ਵੋਟ ਪਾਵਾਂਗੇ ਤਾਂ ਸਾਡੇ ਵਾਸਤੇ ਇਦੂੰ ਵੱਡੀ ਸ਼ਰਮ ਵਾਲੀ ਗੱਲ ਕੋਈ ਨਹੀਂ ਆ। ਤੇ ਦੂਜੀ ਗੱਲ ਜੇ ਆਪਾਂ ਲਾਈਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਇੱਥੋਂ ਇਹ ਸਾਬਤ ਕਰਤਾ ਕਿ ਆਮ ਆਦਮੀ ਪਾਰਟੀ ਵੀ ਜਿਹੜੀ ਆ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਨੱਚਦੀ ਆ। ਜੇ ਦੇਖੋ, ਕਿੱਡੀ ਸ਼ਰਮ ਵਾਲੀ ਗੱਲ ਆ, ਕਿੱਡੀ ਸ਼ਰਮ ਵਾਲੀ ਗੱਲ ਆ ਇਹ ਫਰੀਦਕੋਟ ਦੇ ਲੋਕਾਂ ਵਾਸਤੇ, ਫਰੀਦਕੋਟ ਦੇ ਵਰਕਰਾਂ ਵਾਸਤੇ ਕਿ ਉਹਨਾਂ ਨੂੰ ਫਰੀਦਕੋਟ ਦੇ ਵਿੱਚੋਂ ਐਮਪੀ ਦੀ ਸੀਟ ਲੜਨ ਵਾਸਤੇ ਕੋਈ ਬੰਦਾ ਹੀ ਨਹੀਂ ਮਿਲਿਆ। ਔਰ ਨਾਲ ਹੀ ਨਾਲ ਅਸੀਂ ਇਸ ਕਾਂਗਰਸ ਪਾਰਟੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਰਦਾਰ ਕਿਰਨਜੀਤ ਸਿੰਘ ਜੀ ਗਹਿਰੀ ਜੋ ਫਰੀਦਕੋਟ ਹਲਕੇ ਤੋਂ ਉਹਨਾਂ ਨੂੰ ਲੜਾਇਆ ਜਾਵੇ, ਐਮਪੀ ਦੀ ਸੀਟ ਜਿਹੜੀ ਟਿਕਟ ਆ ਉਹਨਾਂ ਨੂੰ ਦਿੱਤੀ ਜਾਵੇ। ਜੇ ਗਹਿਰੀ ਸਾਹਿਬ ਫਰੀਦਕੋਟ ਹਲਕੇ ਦੇ ਉੱਤੋਂ ਚ ਐਮਪੀ ਦੀ ਟਿਕਟ ਲੜਦੇ ਆ, ਐਮਪੀ ਦੀ ਸੀਟ ਗਹਿਰੀ ਸਾਹਿਬ ਲੜਦੇ ਆ, ਤਾਂ ਅਸੀਂ ਦਲਿਤ ਮਹਾਪੰਚਾਇਤ, ਸਾਡੀ ਸਾਰੀ ਟੀਮ, ਅਸੀਂ ਗਹਿਰੀ ਸਾਹਿਬ ਦੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲਾਂਗੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਗਹਿਰੀ ਸਾਹਿਬ ਦਾ ਬਹੁਤ ਵੱਡਾ ਤਜਰਬਾ ਲੋਕਾਂ ਦੇ ਵਿੱਚ ਕੰਮ ਕਰਨ ਦਾ। ਗਹਿਰੀ ਸਾਹਿਬ ਨੇ ਜਿਹੜੇ ਮਸਲੇ ਲੋਕਾਂ ਦੇ ਵਾਸਤੇ ਉਠਾਏ ਸੀਗੇ, ਉਹ ਮਸਲਿਆਂ ਦਾ ਹੱਲ ਕਰਵਾਇਆ। ਘੱਟੋ ਘੱਟ 30 ਤੋਂ 35 ਸਾਲ ਗਹਿਰੀ ਸਾਹਿਬ ਨੂੰ ਲੋਕਾਂ ਦੀ ਸੇਵਾ ਦੇ ਵਿੱਚ ਹੋ ਗਿਆ ਲੱਗੇ ਹੋਇਆਂ ਨੂੰ। ਜੇ ਗਹਿਰੀ ਸਾਹਿਬ ਇਸ ਫਰੀਦਕੋਟ ਹਲਕੇ ਤੋਂ ਲੜਨਗੇ ਤਾਂ ਮੇਰੇ ਹਿਸਾਬ ਨਾਲ ਗਹਿਰੀ ਸਾਹਿਬ ਅਤੇ ਕਾਂਗਰਸ ਪਾਰਟੀ ਦੀ ਜਿਹੜੀ ਜਿੱਤ ਆ 110% ਪੱਕੀ ਆ।
ਤਾਂ ਤੁਸੀਂ ਇੱਕ ਮਹਾਪੰਚਾਇਤ ਵਿੱਚ ਤੁਸੀਂ ਕਹਿ ਰਹੇ ਹੋ ਕਿ ਦਲਿਤ ਮਹਾਪੰਚਾਇਤ ਵੱਲੋਂ, ਪਰ ਦਲਿਤ ਮਹਾਪੰਚਾਇਤ ਕਾਂਗਰਸ ਦਾ ਕਿਉਂ ਸਮਰਥਨ ਕਰਦੀ ਹੈ? ਪਾਰਟੀਆਂ ਤਾਂ ਹੋਰ ਵੀ ਬਹੁਤ ਨੇ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਦਲਿਤ ਮਹਾ ਪੰਚਾਇਤ ਕਾਂਗਰਸ ਪਾਰਟੀ ਦਾ ਸਮਰਥਨ ਕਿਉਂ ਕਰਦੀ ਹੈ? ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਕਾਂਗਰਸ ਪਾਰਟੀ ਦਾ ਜਿਹੜਾ ਪੰਜਾਬ ਪ੍ਰਧਾਨ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹ ਬਹੁਤ ਹੀ ਚੰਗੇ ਨੇਤਾ, ਬਹੁਤ ਹੀ ਗਰੀਬਾਂ ਦੇ ਨਾਲ ਵੀ ਖੜਨ ਵਾਲੇ ਬੰਦੇ ਨੇ ਔਰ ਗਰੀਬਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਬੰਦੇ ਨੇ। ਔਰ ਰਾਹੁਲ ਗਾਂਧੀ ਜੀ ਇੱਕ ਚੰਗੀ ਸੋਚ ਦੇ ਮਾਲਕ ਨੇ। ਰਾਹੁਲ ਗਾਂਧੀ ਜੀ ਇੱਕ ਗਰੀਬਾਂ ਨੂੰ ਉੱਤੇ ਲਿਆਉਣ ਵਾਲੇ ਬੰਦੇ ਨੇ। ਉਹ ਜਾਤ ਪਾਤ ਦੇ ਵਿੱਚ ਕੋਈ ਵੀ ਉਹ ਭੇਦਭਾਵ ਨਹੀਂ ਕਰਦੇ। ਇਸੇ ਲਈ ਜਿਹੜੀ ਸਾਡੀ ਦਲਿਤ ਮਹਾਪੰਚਾਇਤ ਆ, ਜਿਹੜੀ ਕਾਂਗਰਸ ਪਾਰਟੀ ਦਾ ਸਮਰਥਨ ਕਰਦੀ ਆ। ਜੇ ਕਾਂਗਰਸ ਪਾਰਟੀ ਵੀ ਦਿੱਲੀ ਦੇ ਲੋਕਾਂ ਨੂੰ ਇੱਥੋਂ ਲਿਆ ਕੇ ਫਰੀਦਕੋਟ ਹਲਕੇ ਦੇ ਵਿੱਚ ਲਿਆ ਕੇ ਲੜਾਊਗੀ, ਤਾਂ ਉਹ ਚਲੋ ਜੋ ਵੀ ਸਾਡੀ ਦਲਿਤ ਮਹਾਪੰਚਾਇਤ ਫੈਸਲਾ ਕਰੂਗੀ, ਅਸੀਂ ਉਸ ਤੇ ਵਿਚਾਰ ਕਰਾਂਗੇ। ਪਰ ਅੱਜ ਦੀ ਘੜੀ ਦੇ ਵਿੱਚ ਰਾਜਾ ਵੜਿੰਗ ਜੀ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਰਾਹੁਲ ਗਾਂਧੀ ਜੀ ਦੀ ਸੋਚ ਨੂੰ ਦੇਖਦੇ ਹੋਏ ਤਾਂ ਦਲਿਤ ਮਹਾਪੰਚਾਇਤ ਆ ਜਿਹੜੀ ਕਾਂਗਰਸ ਪਾਰਟੀ ਦਾ ਸਮਰਥਨ ਕਰਦੀ ਆ। ਔਰ ਇਹਦੇ ਵਿੱਚ ਕੀ ਆ, ਜਿਹੜੀ ਭਾਰਤੀ ਜਨਤਾ ਪਾਰਟੀ ਆ, ਭਾਰਤੀ ਜਨਤਾ ਪਾਰਟੀ ਕੀ ਕਰਦੀ ਆ? ਅਸੀਂ ਕਿਸੇ ਧਰਮ ਦੇ ਵਿਰੋਧ ਨਹੀਂ ਗੇ, ਕਿਸੇ ਵਿਸ਼ੇਸ਼ ਧਰਮ ਦੇ ਵਿਰੋਧ ਨਹੀਂ। ਭਾਰਤੀ ਜਨਤਾ ਪਾਰਟੀ ਕੀ ਆ, ਇੱਕ ਵਿਸ਼ੇ ਨੂੰ ਪ੍ਰਮੋਟ ਕਰਦੀ ਆ, ਇੱਕ ਹੀ ਵਿਸ਼ੇ ਨੂੰ ਪ੍ਰਮੋਟ ਕਰਦੀ ਆ। ਕਦੇ ਦੇਖਿਆ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਮੰਤਰੀ ਸੀਗੇ, ਜਿਹੜੇ ਆਪਣੇ ਪੀਐਮ ਮੋਦੀ ਜੀ, ਮੋਦੀ ਜੀ ਸੀਗੇ ਆਪਣੇ, ਮੋਦੀ ਜੀ ਨੇ ਜਿਹੜਾ ਲੋਕਾਂ ਦੇ ਨਾਲ 10 ਸਾਲਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀਗੇ, ਕਿ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਕੀਤਾ? ਚਾਹੇ 15-15 ਲੱਖ ਦੀ ਗੱਲ ਕਰੀਏ ਜਾਂ ਸਿਲੰਡਰ ਫ੍ਰੀ ਕਰਨ ਦੀ ਗੱਲ ਕਰੀਏ, ਹਨਾ, ਐਜੂਕੇਸ਼ਨ ਨੂੰ ਲਾ ਲਓ, ਬਥੇਰੇ ਮਸਲੇ ਜਿਹੜੇ ਰੋਜ਼ਗਾਰ ਨੂੰ ਕਹਿੰਦੇ ਸੀਗੇ ਵੀ ਆਮ ਘਰਾਂ ਦੇ ਜਿਹੜੇ ਜਵਾਕ ਆ, ਉਹਨਾਂ ਨੂੰ 10,000 ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਬਿਨਾਂ ਗਾਰੰਟੀ ਤੋਂ ਲੋਨ ਮਿਲੇਗਾ। ਅੱਜ ਤੱਕ ਹੋਇਆ, ਕਿਸੇ ਨੂੰ ਮਿਲਿਆ ਹੋਵੇ? ਮੈਨੂੰ ਤਾਂ ਪਤਾ ਨਹੀਂ ਕਿਹੜੇ ਨੇ ਆਪਦੇ ਕਾਰੋਬਾਰ ਚਲਾ ਲਏ ਜਿਹੜੇ ਇਹ ਲੋਨ ਲੈ ਕੇ ਉਹਨਾਂ ਦੇ ਜਿਹੜਾ ਰੋਜ਼ਗਾਰ ਵਧਾਤਾ। ਕਿਸੇ ਨੂੰ ਏਦਾਂ ਜਿਹੜੇ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਸਭ ਝੂਠੇ ਆ। ਤਾਂ ਰਾਹੁਲ ਗਾਂਧੀ ਜੀ ਇੱਕ ਚੰਗੇ ਨੇਤਾ ਨੇ ਔਰ ਕਾਂਗਰਸ ਪਾਰਟੀ ਜਿਹੜੀ ਗਰੀਬਾਂ ਦੇ ਹੱਕ ਦੇ ਵਿੱਚ ਖੜਦੀ ਹੈ, ਤਾਂ ਅੱਜ ਦੀ ਘੜੀ ਇਹ ਕਾਂਗਰਸ ਪਾਰਟੀ ਆ। ਹੋਰ ਕੋਈ ਪਾਰਟੀ ਮੈਨੂੰ ਨਹੀਂ ਲੱਗਦਾ ਜਿਹੜੀ ਗਰੀਬਾਂ ਦੇ ਹੱਕ ਦੇ ਵਿੱਚ ਖੜਦੀ ਹੋਊਗੀ।